ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਦੀਆਂ ਧੀਆਂ ਵਾਸਤੇ ਇੱਕ ਵੱਡਾ ਕਾਨੂੰਨ ਪਾਸ ਕਰ ਦਿੱਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀਆਂ ਧੀਆਂ ਵੀ ਹੁਣ ਇਸ ਕਿੱਤੇ ਦੇ ਵਿੱਚ ਪਿੱਛੇ ਨਹੀਂ ਰਹਿਣਗੀਆਂ। ਤੁਹਾਨੂੰ ਦੱਸ ਦਈਏ ਕਿ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਆਪਣੀ ਸੀਐਮ ਦੀ ਕੁਰਸੀ ਨੂੰ ਚਲਾਉਂਦੇ ਹੋਏ ਜਿਹੜੇ ਨੇ ਕੰਮ ਕਰਦੇ ਪਏ ਨੇ। ਉਹਨਾਂ ਨੇ ਕਿਹਾ ਕਿ ਇੱਕ ਕਾਨੂੰਨ ਦੇ ਤਹਿਤ ਜਿਹੜਾ ਆ ਇਹਨਾਂ ਧੀਆਂ ਨੂੰ ਪੜ੍ਹ ਲਿਖਣ ਤੋਂ ਬਾਅਦ ਇਸ ਮਹਿਕਮੇ ਦੇ ਵਿੱਚ ਨੌਕਰੀ ਨਹੀਂ ਮਿਲਦੀ ਸੀ। ਉਹ ਮਹਿਕਮਾ ਸੀ ਫਾਇਰ ਬ੍ਰਿਗੇਡ ਦੇ ਵਿੱਚ। ਤਾਂ ਦੱਸ ਦਈਏ ਕਿ ਅੱਗ ਬੁਝਾਊ ਸੈਨਾ ਦੇ ਵਿੱਚ ਜਿਹੜਾ ਆ ਕੁੜੀਆਂ ਨੂੰ ਕਦੇ ਵੀ ਨੌਕਰੀ ਨਹੀਂ ਮਿਲਦੀ ਸੀ, ਕਿਉਂਕਿ ਇੱਕ ਤੇ ਉਹਦੇ ਵਿੱਚ ਕੱਦ, ਦੂਸਰਾ ਭਾਰ ਚੁੱਕਣ ਦੀ ਜਿਹੜੀ ਸਮਰੱਥਾ ਜ਼ਿਆਦਾ ਸੀ, ਜਿਹੜੀ ਸਿਰਫ ਤੇ ਸਿਰਫ ਮਰਦਾਂ ਦੇ ਵਾਸਤੇ ਹੁੰਦੀ ਸੀ, ਮੁੰਡਿਆਂ ਦੇ ਵਾਸਤੇ ਹੁੰਦੀ ਸੀ। ਪਰ ਹੁਣ ਜਿਹੜਾ ਆ ਇਹ ਚੀਜ਼ ਕੁੜੀਆਂ ਦੇ ਲਈ ਵੀ ਉਹ ਕਾਨੂੰਨ ਬਦਲ ਕੇ ਕੁੜੀਆਂ ਨੂੰ ਵੀ ਜਿਹੜਾ ਆ ਹੁਣ ਨੌਕਰੀਆਂ ਮਿਲ ਜਾਣਗੀਆਂ ਫਾਇਰ ਬ੍ਰਿਗੇਡ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਫਾਇਰ ਵਿਭਾਗ ਦੇ ਵਿੱਚ ਜਿਹੜਾ ਆ ਉਹ ਕੁੜੀਆਂ ਨੂੰ ਵੀ ਨੌਕਰੀ ਮਿਲੇਗੀ। ਭਗਵੰਤ ਸਿੰਘ ਮਾਨ ਹੋਣਾ ਨੇ ਆਪਣੇ ਇੱਕ ਪ੍ਰੋਗਰਾਮ ਦੇ ਵਿੱਚ ਬੋਲਦੇ ਹੋਏ ਕਿਹਾ ਕਿ ਇਹ ਕਾਨੂੰਨ ਪਹਿਲਾਂ ਨਹੀਂ ਸੀ ਕਿ ਕੁੜੀਆਂ ਨੂੰ ਜਿਹੜਾ ਆ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ ਸੀ, ਤੇ ਹੁਣ ਜਿਹੜਾ ਆ ਸਾਡੀ ਸਰਕਾਰ ਨੇ ਇਹ ਕਾਨੂੰਨ ਜਿਹੜਾ ਆ ਪਾਸ ਕਰਵਾ ਲਿਆ ਆ ਕਿ ਇਹਨਾਂ ਕੁੜੀਆਂ ਨੂੰ ਵੀ ਜਿਹੜਾ ਆ ਹੁਣ ਫਾਇਰ ਬ੍ਰਿਗੇਡ ਦੀ ਭਰਤੀ ਦੇ ਵਿੱਚ ਭਰਤੀ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਬੋਲਦੇ ਹੋਏ ਕਿਹਾ ਕਿ ਨੌਕਰੀਆਂ ਨੌਕਰੀਆਂ ਬਾਹਰ ਜਾਣ ਦੀ ਬਜਾਏ ਤੁਸੀਂ ਇੱਥੇ ਹੀ ਵਧੀਆ ਤਰੀਕੇ ਦੇ ਨਾਲ ਪੜ੍ਹਾਈ ਕਰੋ ਤੇ ਪੜ੍ਹਾਈ ਕਰਨ ਤੋਂ ਬਾਅਦ ਆ ਜਿਹੜਾ ਆ ਉਹ ਪੰਜਾਬ ਪੁਲਿਸ ਦੇ ਲਈ ਜਾਂ ਫਿਰ ਹੋਰ ਮਹਿਕਮਿਆਂ ਦੇ ਲਈ ਜਿਹੜਾ ਆ ਤੁਸੀਂ ਅਪਲਾਈ ਕਰਕੇ ਨੌਕਰੀਆਂ ਲੈ ਸਕਦੇ ਹੋ, ਤੇ ਤੁਹਾਨੂੰ ਨਹੀਂ ਲੋੜ ਅਮਰੀਕਾ ਤੇ ਇੱਧਰ ਉੱਧਰ ਜਾ ਕੇ ਧੱਕੇ ਖਾਣ ਦੀ। ਸਿਰਫ ਸ਼ਰਤ ਇਹ ਹੈ ਕਿ ਆਪ ਜਿਹੜੀ ਇਹ ਪੜ੍ਹਾਈ ਜ਼ਰੂਰ ਕਰ ਲਵੀ ਜਾਏ ਤਾਂ ਕਿ ਉਸ ਪੜ੍ਹਾਈ ਦੇ ਬੇਸ ਦੇ ਉੱਤੇ ਤੁਹਾਨੂੰ ਵਧੀਆ ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਮਿਲ ਸਕਣ। ਜੇਕਰ ਤੁਹਾਡੀ ਪੜ੍ਹਾਈ ਵਧੀਆ, ਵਧੀਆ ਨੰਬਰ ਤੁਸੀਂ ਲੈ ਜਾਂਦੇ ਹੋ ਤੇ ਤੁਹਾਨੂੰ ਕਿਤੇ ਵੀ ਜਿਹੜਾ ਆ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਰਿਸ਼ਵਤਖੋਰੀ ਦੇ ਕੇ ਨੌਕਰੀ ਲੈਣ ਦੀ ਲੋੜ ਨਹੀਂ ਪਏਗੀ। ਪੰਜਾਬ ਸਰਕਾਰ ਤੁਹਾਨੂੰ ਤੁਹਾਡੀ ਪੜ੍ਹਾਈ ਦੇ ਮੁਤਾਬਕ ਜਿਹੜਾ ਆ ਨੌਕਰੀਆਂ ਜ਼ਰੂਰ ਦੇਵੇਗੀ ਤੇ ਕਿਤੇ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਕਰਨ ਦੀ ਹੁਣ ਲੋੜ ਨਹੀਂ ਗੀ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਕਿਹਾ ਕਿ ਧੀਆਂ ਨੂੰ ਵੀ ਜਿਹੜੀ ਏ ਹੁਣ ਨੌਕਰੀ ਮਿਲ ਜਾਵੇਗੀ, ਧੀਆਂ ਵੀ ਕਰ ਸਕਣਗੀਆਂ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ, ਕਿਉਂਕਿ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸੀ, ਜਿਹੜਾ ਉਹਨਾਂ ਦੇ ਕੱਦ ਦੀ ਸਮੱਸਿਆ ਸੀ ਜਾਂ ਫਿਰ ਉਹਨਾਂ ਨੂੰ ਭਾਰ ਚੱਕਣ ਦੇ ਵਿੱਚ ਦੀ ਜਿਹੜੀ ਸਮੱਸਿਆ ਸੀ, ਉਹ ਵੀ ਸੋਲਵ ਆਊਟ ਕਰ ਦਿੱਤੀ ਗਈ ਏ ਤੇ ਉਹਨਾਂ ਨੂੰ ਵੀ ਜਿਹੜਾ ਆ ਹੁਣ ਫਾਇਰ ਬ੍ਰਿਗੇਡ ਵਿਭਾਗ ਦੇ ਵਿੱਚ ਨੌਕਰੀਆਂ ਮਿਲ ਸਕਦੀਆਂ ਨੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਦੇ ਉੱਤੇ। ਤੁਹਾਨੂੰ ਇਹ ਤਸਵੀਰਾਂ ਕਿਵੇਂ ਲੱਗੀਆਂ? ਜੇਕਰ ਵਧੀਆ ਲੱਗੀਆਂ ਤਾਂ ਸ਼ੇਅਰ ਕਰ ਦਿਓ, ਨਾਲ ਦੀ ਨਾਲ ਆਪਣੇ ਦੋਸਤਾਂ ਮਿੱਤਰਾਂ ਤੱਕ ਵੀ ਇਹ ਸ਼ੇਅਰ ਕਰ ਦਿਓ, ਭੈਣਾਂ ਤੱਕ ਵੀ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਪੜ੍ਹ ਲਿਖ ਕੇ ਇਸ ਵਿਭਾਗ ਦੇ ਵਿੱਚ ਜਾ ਸਕਣ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਆਉਣ ਵਾਲੀਆਂ ਖਬਰਾਂ ਵੀ ਮਿਲ ਸਕਣ ਤੁਹਾਨੂੰ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।
ਪਿਛਲੇ ਦਿਨੀ ਕੈਬਨਿਟ ਦੇ ਵਿੱਚ ਪਾਸ ਕੀਤਾ ਤੇ ਹੋ ਗਿਆ, ਕਾਨੂੰਨ ਬਣ ਗਿਆ। ਤੇ ਪਹਿਲਾਂ ਕਾਨੂੰਨ ਸੀਗਾ, ਜਿਹੜੀਆਂ ਕੁੜੀਆਂ ਸੀ ਫਾਇਰ ਬ੍ਰਿਗੇਡ, ਜਿਹੜੇ ਅੱਗ ਬੁਝਾਊ ਵਾਲੇ ਮਹਿਕਮਾ, ਉਹਦੇ ਚ ਕੁੜੀਆਂ ਨਹੀਂ ਭਰਤੀ ਹੋ ਸਕਦੀਆਂ ਸੀ। ਮਤਲਬ ਲਿਖਤੀ ਤਾਂ ਪਾਸ ਕਰ ਲੈਂਦੀਆਂ ਸੀ ਉਹ, ਪਰ ਫਿਜ਼ੀਕਲ ਟੈਸਟ ਹੈ ਉਹਦੇ ਚ ਉਹਨਾਂ ਦੇ ਕਾਨੂੰਨ ਹੀ ਇਹੋ ਜਿਹੇ ਬਣਾ ਰੱਖੇ ਵੀ ਸੱਠ ਕਿਲੋ ਭਾਰ ਚੱਕ ਕੇ ਕੁੜੀ ਨੇ ਵੀ ਦੋ ਕਿਲੋਮੀਟਰ ਭੱਜਣਾ, ਮੁੰਡੇ ਨੇ ਵੀ ਸੱਠ ਕਿਲੋ ਭਾਰ ਚੱਕ ਕੇ ਭੱਜਣਾ, ਪੰਜ ਫੁੱਟ ਸੱਤ ਇੰਚ ਕੱਦ ਚਾਹੀਦਾ। ਤੇ ਉਹ ਕੁੜੀਆਂ ਮੇਰੇ ਕੋਲ ਆ ਗਈਆਂ, ਉਹ ਕਹਿੰਦੀਆਂ ਵੀ ਵੀਰੇ ਹੁਣ ਅਸੀਂ ਕਿਵੇਂ ਕੰਪੀਟ ਕਰ ਸਕਦੇ ਹਾਂ? ਐ ਮੈਂ ਅਫਸਰ ਬੁਲਾ ਲਏ, ਮੈਂ ਕਿਹਾ ਜਿਹੜੇ ਕਾਨੂੰਨ, ਕਹਿੰਦੇ ਹਾਂ ਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ ਜੇ ਕੋਈ ਅੱਗ ਲੱਗ ਗਈ ਕਿਸੇ ਬਿਲਡਿੰਗ 'ਚ, ਜਿਹੜਾ ਅੰਦਰ ਬੰਦਾ ਬੈਠਾ ਉਹ ਸੱਠ ਕਿਲੋ ਦਾ ਹੀ ਹੈ, ਜੇ ਅੱਸੀ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਉਹਨੂੰ ਹੈ, ਕੋਈ ਜਵਾਕ ਵੀ ਹੋ ਸਕਦਾ ਉੱਥੇ, ਨਾਲੇ ਉਹ ਕਿਹੜਾ ਕੱਲੀਆਂ ਜਾਣਗੀਆਂ, ਨਾਲ ਸਾਰੇ ਸਟਾਫ ਜਾਊਗਾ, ਪੌੜੀ ਲੱਗੂਗੀ। ਪਰ ਉਹ ਤਾਂ ਚਲੋ, ਮੈਂ ਕਿਹਾ ਵੀ ਬਦਲੋ ਇਹਨੂੰ, ਪੰਜਾਬ ਪੁਲਿਸ ਦੇ ਬਰਾਬਰ ਕਰਤਾ। ਹੁਣ ਅਸੀਂ ਚਾਲੀ ਕਿਲੋ ਭਾਰ ਚੱਕਣਾ ਤੇ ਪੰਜ ਫੁੱਟ ਤਿੰਨ ਇੰਚ ਕੱਦ ਚਾਹੀਦਾ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਕੁੜੀਆਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉਹ ਆਪਦੀ ਸਰਵਿਸ ਕਰਨਗੀਆਂ।